ਅਸੀਂ ਪਹੁੰਚੇ ਹਾਂ ਬਾਘਾ ਪੁਰਾਣਾ, ਕਿਸਾਨ ਸੰਮੇਲਨ ਜੋ ਕੇਜਰੀਵਾਲ ਦੁਆਰਾ ਕੀਤਾ ਜਾ ਰਿਹਾ ਹੈ ਆਮ ਆਦਮੀ ਪਾਰਟੀ ਦੁਆਰਾ। ਹਾਲਾਂਕਿ ਕੇਜਰੀਵਾਲ ਟਾਈਮ ਗਿਆਰਾਂ ਵਜੇ ਦਾ ਸੀ, ਸਵੇਰ ਤੋਂ ਅੰਮ੍ਰਿਤਸਰ ਪਹੁੰਚ ਚੁੱਕੇ ਨੇ, ਪਰ ਕਿਉਂਕਿ ਭੀੜ ਹਜੇ ਵੀ ਆ ਰਹੀ ਹੈ, ਲੋਕ ਆ ਰਹੇ ਨੇ, ਇਸ ਕਰਕੇ ਸ਼ਾਇਦ ਉਹ ਪਿੱਛੇ ਰੁਕੇ ਨੇ, ਕਿਉਂਕਿ ਪੰਡਾਲ ਵੀ ਪਹਿਲਾਂ ਚੰਗੀ ਤਰ੍ਹਾਂ ਭਰਿਆ ਨਹੀਂ ਸੀ। ਹੁਣ ਲੋਕ ਆ ਰਹੇ ਨੇ ਤੇ ਕੇਜਰੀਵਾਲ ਵੀ ਸ਼ਾਇਦ ਇਸੇ ਦਾ ਇੰਤਜ਼ਾਰ ਕਰ ਰਹੇ ਸੀ ਕਿ ਉਹਨਾਂ ਨੂੰ ਸੁਣਨ ਵਾਲੇ ਲੋਕ ਇੱਥੇ ਪਹੁੰਚੇ ਹੋਣ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਲੋਕਾਂ ਦਾ ਹਜੂਮ ਜ਼ਰੂਰ ਆਇਆ ਹੈ। ਇੱਕ ਵਾਰੀ ਫੇਰ ਉਤਸ਼ਾਹ ਹੈ ਲੋਕਾਂ 'ਚ ਆਮ ਆਦਮੀ ਪਾਰਟੀ ਦੇ ਲਈ, ਕਿਉਂਕਿ ਲੋਕਾਂ ਦੀ ਜੋ ਨਿਰਾਸ਼ਾ ਦੋ ਹਜ਼ਾਰ ਸਤਾਰਾਂ ਵਿੱਚ ਕਾਂਗਰਸ ਔਰ ਅਕਾਲੀਆਂ ਤੋਂ ਸੀ, ਅੱਜ ਫੇਰ ਦੁਬਾਰਾ ਉਹ ਉਹਨਾਂ ਦੇ ਖਿਲਾਫ ਹੈ ਔਰ ਇਸ ਵੇਲੇ ਇੱਕ ਉਮੀਦ ਜੋ ਹੈ ਉਹਨਾਂ ਨੂੰ ਕੋਈ ਲੱਗਦੀ ਹੈ ਆਮ ਆਦਮੀ ਪਾਰਟੀ। ਪਰ ਕੀ ਆਮ ਆਦਮੀ ਪਾਰਟੀ ਇਸ ਉਮੀਦ ਤੇ ਖਰੀ ਉਤਰੇਗੀ? ਕਿਉਂਕਿ ਐਦੋਂ ਵੀ ਵੱਡੇ ਜੋ ਰਸ਼ ਸੀ, ਕਾ ਇਕੱਠ ਸੀ, ਅਸੀਂ ਮਾਘੀ ਦੇ ਮੇਲੇ ਤੇ ਦੇਖੇ, ਕਿਤੇ ਜ਼ਿਆਦਾ ਵੱਡਾ ਇਦੋਂ ਰਸ਼ ਸੀ, ਪਰ ਉਹ ਰਸ਼ ਵੋਟਾਂ ਵਿੱਚ ਤਬਦੀਲ ਨਹੀਂ ਹੋਇਆ, ਕਿਉਂਕਿ ਲੀਡਰਾਂ ਦੀ ਆਪਸੀ ਫੁੱਟ ਤੇ ਇੱਕ ਸੀਐਮ ਦਾ ਚਿਹਰਾ ਨਾ ਹੋਣਾ, ਇਸ ਕਰਕੇ ਉਹ ਵੋਟਾਂ 'ਚ ਤਬਦੀਲ ਨਹੀਂ ਹੋਇਆ ਤੇ ਆਮ ਆਦਮੀ ਪਾਰਟੀ ਜਿਹੜੀ ਸੌ ਸੀਟਾਂ ਦਾ ਦਾਅਵਾ ਕਰਦੀ ਸੀ, ਉਹ ਵੀਹ ਸੀਟਾਂ ਤੇ ਸਿਮਟ ਗਈ। ਹਾਲਾਂਕਿ ਅਕਾਲੀ ਲੱਗਦਾ ਸੀ ਵੀ ਜ਼ੀਰੋ ਤੇ ਸਿਮਟ ਜਾਣਗੇ, ਪਰ ਉਹ ਵੀ ਅਠਾਰਾਂ ਸੀਟਾਂ ਲੈ ਗਏ, ਜਦੋਂ ਕਿ ਆਮ ਆਦਮੀ ਪਾਰਟੀ ਦੀ ਵੇਵ ਮਾਲਵੇ ਵਿੱਚ ਬਹੁਤ ਵੱਡੀ ਸੀ। ਇਸ ਦੇ ਕਾਰਨ ਸੀ ਕਿ ਜੋ ਲੀਡਰਾਂ ਨੇ ਸਿਲੈਕਸ਼ਨ ਕੀਤੀ ਕੈਂਡੀਡੇਟਾਂ ਦੀ, ਉਹ ਮਾੜੀ ਸੀ। ਮਾਝੇ ਤੇ ਦੁਆਬੇ ਵਿੱਚੋਂ ਇੱਕ ਵੀ ਸੀਟ ਨਾ ਮਿਲ ਸਕੀ। ਹਾਲਾਂਕਿ ਖੁਦ ਕੇਜਰੀਵਾਲ ਨੇ ਸਭ ਤੋਂ ਵੱਧ ਰੈਲੀਆਂ ਮਜੀਠੀਏ ਵਿੱਚ ਕੀਤੀਆਂ, ਇਲਜ਼ਾਮ ਵੀ ਲਾਏ ਜੋ ਬਾਅਦ ਵਿੱਚ ਵਾਪਸ ਲੈ ਲਏ, ਪਰ ਉੱਥੋਂ ਸੀਟ ਕੋਈ ਨਹੀਂ ਮਿਲੀ। ਅੱਜ ਇੱਕ ਵਾਰੀ ਫੇਰ ਦੁਬਾਰਾ ਕੇਜਰੀਵਾਲ ਇਸ ਪੱਖ ਤੇ ਨੇ ਕਿ ਸ਼ਾਇਦ ਜੋ ਲੋਕਾਂ ਦਾ ਰੁਝਾਨ ਹੈ ਸਾਡੇ ਵੱਲ ਆਏਗਾ, ਔਰ ਹੈ ਵੀ, ਇਹ ਗਰਾਊਂਡ ਤੇ ਲੱਗ ਰਿਹਾ ਲੋਕਾਂ ਦਾ ਰੁਝਾਨ। ਕਿਸਾਨੀ ਇੱਕ ਬੜਾ ਮੁੱਦਾ ਮੁੱਦਾ ਹੈ ਪੰਜਾਬ ਵਿੱਚ, ਡੂ ਔਰ ਡਾਈ, ਯਾਨੀ ਜਨਮ ਔਰ ਮਰਨ ਦੀ ਕਹਾਣੀ ਬਣ ਚੁੱਕੀ ਹੈ ਕਿਸਾਨੀ, ਕਿਉਂਕਿ ਕਿਸਾਨੀ ਤੇ ਸਭ ਕੁਝ ਡਿਪੈਂਡੈਂਟ ਹੈ। ਮਜ਼ਦੂਰ ਵੀ, ਟਰੱਕਾਂ, ਬੱਸਾਂ, ਸਭ ਕੁਝ ਜੋ ਹੈ, ਦੁਕਾਨਾਂ, ਉਹ ਕਿਸਾਨੀ ਤੇ ਡਿਪੈਂਡੈਂਟ ਨੇ ਔਰ ਕਿਸਾਨੀ ਖਤਰੇ ਵਿੱਚ ਲੱਗ ਰਹੀ ਹੈ ਲੋਕਾਂ ਨੂੰ ਔਰ ਲੋਕ ਕਿਸਾਨ ਦਿੱਲੀ ਬਾਰਡਰ ਤੇ ਆਪਦੇ ਮੋਰਚੇ ਲਾਏ ਬੈਠੇ ਨੇ। ਇਸ ਕਰਕੇ ਹਰੇਕ ਪੋਲੀਟੀਕਲ ਪਾਰਟੀ ਜੋ ਹੈ ਕਿਸਾਨੀ ਨੂੰ ਅੱਗੇ ਰੱਖ ਕੇ ਚੱਲਣਾ ਚਾਹੁੰਦੀ ਹੈ। ਕੇਜਰੀਵਾਲ ਨੇ ਸ਼ਾਇਦ ਇਸੇ ਕਰਕੇ ਇੱਕ ਕਿਸਾਨ ਸੰਮੇਲਨ ਰੱਖਿਆ। ਹਾਲਾਂਕਿ ਕਿਸਾਨ ਤਾਂ ਦਿੱਲੀ ਦੇ ਬਾਰਡਰ ਤੇ ਵੀ ਬਹੁਤ ਨੇ, ਕੇਜਰੀਵਾਲ ਉੱਥੇ ਵੀ ਕਰ ਸਕਦੇ ਸੀ, ਪਰ ਪੰਜਾਬ 'ਚ ਇਹਦਾ ਦੋ ਏਮ ਹੈ ਵੀ ਕਿਸੇ ਨਾ ਕਿਸੇ ਤਰ੍ਹਾਂ ਪੰਜਾਬ 'ਚ ਵੋਟਰਾਂ ਨੂੰ ਜੋੜਿਆ ਜਾਵੇ ਔਰ ਇਹ ਕਿਸਾਨੀ ਦੇ ਮੁੱਦੇ ਤੇ ਲੋਕਾਂ ਨੂੰ ਜੋ ਇਕੱਠੇ ਹੋਏ ਨੇ ਉਹਨਾਂ ਨੂੰ ਨਾਲ ਲੈ ਕੇ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਇੱਕ ਪੋਲੀਟੀਕਲ ਸਟੇਜ ਵੀ ਬਣਾਈਏ। ਆਉਣ ਵਾਲੇ ਦਿਨਾਂ ਵਿੱਚ ਅਸੀਂ ਹੋਰ ਅਜਿਹੀਆਂ ਰੈਲੀਆਂ ਦੇਖਾਂਗੇ।
ਜੋ ਕੇਜਰੀਵਾਲ ਜਿਸ ਤਰ੍ਹਾਂ ਦਿੱਲੀ ਵਿੱਚ ਕਹਿੰਦੇ ਨੇ ਕਰੋਨੇ ਤੇ ਦੋ ਹਜ਼ਾਰ ਦਾ ਮਾਸਕ ਨਾ ਪਾਉਣ ਤੇ ਜੁਰਮਾਨਾ ਹੈ, ਖੁਦ ਜਦੋਂ ਰੈਲੀ ਸੰਬੋਧਨ ਕਰ ਰਹੇ ਨੇ, ਇੱਥੇ ਨਾ ਕੋਈ ਮਾਸਕ ਹੈ ਰੈਲੀ ਤੇ, ਨਾ ਕੋਈ ਸੇਫਟੀ ਡਿਸਟੈਂਸ ਹੈ ਤੇ ਕਿਤੇ ਵੀ ਇਹ ਚੀਜ਼ ਨਹੀਂ ਹੈ। ਜੋ ਪ੍ਰਸ਼ਾਸਨ ਇਸ ਨੂੰ ਇੰਪਲੀਮੈਂਟ ਕਰਨਾ ਚਾਹੁੰਦਾ ਹੈ ਜਾਂ ਕਰ ਨਹੀਂ ਰਿਹਾ ਹੈ, ਉਹ ਇੱਥੇ ਵੀ ਖੜਾ ਹੈ ਔਰ ਕੋਈ ਕਾਰਵਾਈ ਨਹੀਂ। ਕਰੋਨਾ ਕਿਤੇ ਨਾ ਕਿਤੇ ਲੱਗਦਾ ਹੈ ਪੋਲੀਟੀਕਲ ਰੈਲੀਆਂ ਤੋਂ ਡਰਦਾ ਹੈ। ਬੰਗਾਲ ਵਿੱਚ ਇਹੀ ਕੰਮ ਬੀਜੇਪੀ ਕਰ ਰਹੀ ਹੈ, ਅਮਿਤ ਸ਼ਾਹ ਕਰ ਰਿਹਾ ਹੈ ਔਰ ਉੱਥੇ ਵੀ ਲੋਕ ਕੋਈ ਮਾਸਕ ਨਹੀਂ ਪਾ ਰਹੇ। ਮਾਸਕਾਂ ਦਾ ਡੰਡਾ ਕਾਰਾਂ ਵਿੱਚ ਸਫ਼ਰ ਕਰਨ ਵਾਲੇ ਤੇ ਮੋਟਰਸਾਈਕਲਾਂ ਤੇ ਸਫ਼ਰ ਕਰਨ ਵਾਲੇ ਤੇ ਚਾੜ੍ਹਿਆ ਜਾਂਦਾ ਹੈ ਤੇ ਉਹਨਾਂ ਤੋਂ ਮੋਟਾ ਜੁਰਮਾਨਾ ਵਸੂਲਿਆ ਜਾਂਦਾ ਹੈ। ਅਜਿਹੀਆਂ ਰੈਲੀਆਂ ਤੇ ਕਰੋਨੇ ਦਾ ਕੋਈ ਮਤਲਬ ਨਹੀਂ ਹੈ। ਜਾਂ ਤਾਂ ਕਰੋਨਾ ਡਰਦਾ ਹੈ ਜਾਂ ਪ੍ਰਸ਼ਾਸਨ ਜਾਣਬੁੱਝ ਕੇ ਅਜਿਹੀਆਂ ਚੀਜ਼ਾਂ ਨੂੰ ਬੜਾਵਾ ਦਿੰਦਾ ਹੈ। ਹੁਣ ਅਸੀਂ ਕੇਜਰੀਵਾਲ ਪਹੁੰਚ ਚੁੱਕੇ ਨੇ, ਸਟੇਜ ਤੇ ਆ ਕੇ ਬੈਠ ਗਏ ਨੇ। ਕੁਝ ਦੇਰ 'ਚ ਉਹ ਭਾਸ਼ਣ ਆਪਦਾ ਕਰਨਗੇ। ਅਸੀਂ ਉਹਨਾਂ ਦੇ ਭਾਸ਼ਣ ਤੋਂ ਬਾਅਦ ਅਸੀਂ ਫਿਰ ਤੁਹਾਨੂੰ ਦੱਸਾਂਗੇ ਕੀ ਅੱਜ ਕੇਜਰੀਵਾਲ ਕਹਿ ਕੇ ਗਏ ਤੇ ਕੀ ਉਸ ਦਾ ਮਤਲਬ ਹੈ। ਤੁਹਾਡੇ ਲਈ ਮੈਂ ਦਰਸ਼ਨ ਢਿੱਲੋਂ, ਜਗਦੀਪ ਘੁੰਮਣ ਦੇ ਨਾਲ, ਬਾਘਾ ਪੁਰਾਣਾ ਕਿਸਾਨ ਰੈਲੀ, ਆਮ ਆਦਮੀ ਪਾਰਟੀ।